ਦੋਸਤੋ ਪਹਿਲਾ ਫਤਿਹ ਪ੍ਰਵਾਣ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋ ਤਿੰਨ ਵਾਰ ਨਾਲ ਲਾਈਵ ਖਾਬ ਹੋ ਗਿਆ ਪਤਾ ਨਹੀਂ ਕੀ ਅੱਜ ਪ੍ਰੋਬਲਮ ਆ ਰਹੀ ਸਿਗਨਲ ਦੀ ਆ ਕੋ ਮਾਈਕ ਵਗੈਰਾ ਦੀ ਸ਼ਾਰਟੇਜ ਆ ਤੇ ਮੈਂ ਤੁਹਾਨੂੰ ਇਹ ਕਹਿ ਰਿਹਾ ਸੀਗਾ ਕਿ ਵਿਧਾਨ ਸਭਾ ਦੇ ਵਿੱਚ ਤਾਂ ਸਪੀਕਰ ਨੇ ਕੋਲਤਾ ਸੰਦਵਾ ਨੇ ਮੇਰੇ ਮੇਰੀ ਆਵਾਜ਼ ਨੂੰ ਕੁਚਲ ਕੇ ਰੱਖਤਾ ਵਾ ਔਰ ਮੁਕੰਮਲ ਤੌਰ ਤੇ ਉਸ ਤੇ ਪਾਬੰਦੀ ਲਾਤੀ ਆ ਕਿ ਖੇਰੇ ਨੂੰ ਹਰ ਕਿਸ ਨੇ ਹੀ ਬੋਲਣ ਦੇਣਾ ਤੇ ਮੇਰੇ ਕੋਲ ਹੁਣ ਆਪਸ਼ਨ ਹੋਰ ਕੀ ਬਚਦੀ ਆ ਕਿ ਮੈਂ ਡਾਇਰੈਕਟਲੀ ਪੰਜਾਬ ਦੇ ਲੋਕਾਂ ਦੇ ਨਾਲ ਆਪਣੇ ਸੋਸ਼ਲ ਮੀਡੀਆ ਦੇ ਜ਼ਰੀਏ ਜੋ ਮੇਰੇ ਵਿਚਾਰ ਨੇ ਔਰ ਖਾਸ ਤੌਰ ਤੇ ਜਿਹੜਾ ਕੱਲ ਬਜਟ ਪੇਸ਼ ਹੋਇਆ ਉਹਦੇ ਤੇ ਮੈਂ ਆਪਣੀ ਪ੍ਰਤੀਗਰਿਆ ਦੇਸ਼ਕਾ ਆਪਣੇ ਵਿਚਾਰ ਰੱਖ ਸਕਾ ਜਿਹੜਾ ਕੱਲ ਬਜਟ ਪੇਸ਼ ਹੋਇਆ ਨਾ ਇਹ ਰੂਟੀਨ ਜਿਵੇਂ ਅਫਸਰ ਬਣਾਉਂਦੇ ਨੇ ਬਾਗੂ ਬੈਠੇ ਨੇ ਸੈਕਟਰੀਅਟ ਚ ਇਹਦੇ ਚ ਪੋਲਿਟਿਕਲ ਲੀਡਰਸ ਦੀ ਮਾਈਂਡ ਐਪਲੀਕੇਸ਼ਨ ਬਹੁਤ ਨਾ ਮਾਤਰ ਹੁੰਦੀ ਹੈ ਬਜਟ ਤਾਂ ਪੇਸ਼ ਹੋਇਆ 2.2 ਲੱਖ ਕਰੋੜ ਰੁਪਏ ਦਾ ਲੇਕਿਨ ਮੈਂ ਜਿਹੜੇ ਪ੍ਰਮੁੱਖ 3 4 5 ਬਿੰਦੂ ਨੇ ਜਿਹੜੇ ਉਹਨਾਂ ਤੇ ਤੁਹਾਡੇ ਨਾਲ ਚਰਚਾ ਕਰਨੀ ਆ ਸਭ ਤੋਂ ਪਹਿਲਾਂ ਵੱਡੀ ਗੱਲ ਹੈ ਕਿ ਜਿਹੜਾ ਇਹਨਾਂ ਨੇ 1000 ਰੁਪਿਆ ਹਰ ਮਹੀਨੇ ਔਰਤਾਂ ਨੂੰ ਦੇਣ ਦਾ ਵਾਅਦਾ ਕੀਤਾ ਸੀ ਔਰਤਾਂ ਨੇ ਮੰਗਿਆ ਨਹੀਂ ਸੀ ਪੰਜਾਬ ਦੇ ਨੇ ਲੇਕਿਨ ਕੇਜਰੀਵਾਲ ਨੇ ਤੇ ਭਗਵੰਤ ਮਾਨ ਨੇ ਇੱਕ ਇਹ ਇਹ ਤਾਂ ਆਮ ਆਦਮੀ ਪਾਰਟੀ ਦੀ ਗਾਰੰਟੀ ਹੈ 3 ਸਾਲ ਹੋ ਗਏ ਮੇਰੇ ਵੀਰੋ ਇੱਕ ਨਵਾਂ ਪੈਸਾ ਔਰਤਾਂ ਦੇ ਅਕਾਊਂਟ ਵਿੱਚ ਨਹੀਂ ਪਾਇਆ ਅੱਗੇ ਤੁਸੀਂ ਆ ਜੋ ਜਿਹੜਾ ਅਤੀਸ਼ੀ ਹੈ ਇਹਨਾਂ ਦੀ ਲੀਡਰ ਆਫ ਓਪੋਜੀਸ਼ਨ ਦਿੱਲੀ ਦੇ ਵਿੱਚ ਹਲੇ ਮੇਰੇ ਖਿਆਲ ਇੱਕ ਹਫਤਾ ਬਣਿਆ ਨੂੰ ਹੋਈ ਸਰਕਾਰ ਦਿੱਲੀ ਦੀ ਬੀਜਪੀ ਦੀ ਉਦੋਂ ਹੀ ਸ਼ੋਰ ਮਚਾਉਣ ਲੱਗ ਗਏ ਕਿ ਤੁਸੀਂ 2500 ਰੁਪਿਆ ਉਹਨਾਂ ਦੇ ਅਕਾਊਂਟ ਵਿੱਚ ਕਿਉਂ ਨਹੀਂ ਢਾਲ ਰਹੇ ਦੋਗਲੇ ਚਿਹਰੇ ਦੋਗਲੀ ਨੀਤੀ ਕਈ ਉਹ ਮੇਰਾ ਨਾਮ ਫਰਜ਼ੀ ਇਨਕਲਾਬੀ ਰੱਖਿਆ ਅੱਗੇ ਆ ਗਿਆ ਜੀ ਕਰਜ਼ੇ ਦਾ ਮੈਂ ਬਹੁਤ ਅੱਛੇ ਤਰ੍ਹਾਂ ਰਿਸਰਚ ਕੀਤਾ ਹੋਇਆ ਕਰਜ਼ੇ ਦਾ ਜਿਹੜਾ ਕਿਵੇਂ-ਕਿਵੇਂ ਵਧਿਆ ਕਿਹੜੇ-ਕਿਹੜੇ ਸਾਲ ਦੇ ਵਿੱਚ ਇਸ ਤਰ੍ਹਾਂ ਹੋਇਆ ਕਿ ਕਰਜ਼ਾ ਇੱਕ ਬਹੁਤ ਵੱਡਾ ਇਸ਼ੂ ਆ ਪੰਜਾਬ ਦਾ ਕਿਉਂਕਿ ਇੰਨੇ ਵੱਡੇ ਕਰਜ਼ੇ ਦੀ ਪੰਡ ਦੇ ਹੇਠ ਤੁਸੀਂ ਕੋਈ ਪਾਇਦਾ ਤਰੱਕੀ ਨਹੀਂ ਕਰ ਸਕਦੇ ਕਜ਼ਾਕੀ ਨੂੰ ਚੜਿਆ 1985 ਮੈਂ ਕਾਲਜ ਪੜ੍ਹਦਾ ਸੀ ਅ ਪੰਜਾਬ ਦੇ ਸਿਰ ਤੇ ਇੱਕ ਨਵੇਂ ਪੈਸੇ ਦਾ ਕਰਜ਼ਾ ਇੱਕ ਨਵੇਂ ਪੈਸੇ ਦਾ ਰੈਵਨਿਊ ਸਰਪਲਸ ਸਟੇਟ ਸੀ ਪਹਿਲੀ ਵਾਰ ਕਰਜ਼ਾ ਚੜਿਆ 1992 ਦੇ ਵਿੱਚ ਜਦੋਂ ਮਿਲਟੈਂਸੀ ਆਈ ਪੰਜਾਬ ਚ ਕੇਂਦਰ ਸਰਕਾਰ ਨੇ ਜੋ ਫੌਜ ਫੌਜਾਂ ਅਮਲਾ ਸੀਆਰਪੀ ਬੀਐਸਐਫ ਜਿੰਨਾ ਉਹਦਾ ਖਰਚਾ ਸੀ ਉਹ ਸਾਡੇ ਸਿਰ ਮੜ ਦਿੱਤਾ ਲੜਾਈ ਤਾਂ ਸਮਝ ਲੋ ਕਿ ਕਹਿ ਰਹੇ ਸੀ ਕਿ ਦੇਸ਼ ਲੜ ਰਿਹਾ ਵਾ ਮਿਲਟੈਂਸ ਨਾਲ ਲੇਕਿਨ ਕਰਜ਼ਾ ਸਾਡੇ ਸਿਰ ਦੇ ਉੱਤੇ ਸਾਰਾ ਮੜ ਦਿੱਤਾ ਉਦੋਂ ਤੋਂ ਕੰਮ ਸ਼ੁਰੂ ਹੋ ਗਿਆ ਪਿਛਲੇ 30 ਸਾਲਾਂ ਚ ਇਹਨਾਂ ਦੀ ਸਰਕਾਰ ਆਉਣ ਤੋਂ ਪਹਿਲਾਂ 30 ਸਾਲਾਂ ਵਿੱਚ ਕਿੰਨਾ ਕਰਜ਼ਾ ਮੇਰੇ ਵੀ ਕੋ ਚੜਿਆ ਮੋਟੇ ਤੌਰ ਤੇ 3 ਲੱਖ ਕਰੋੜ ਰੁਪਏ ਦਾ ਇਹਦਾ ਮਤਲਬ ਹੈ ਕਿ ਹਰ 10 ਸਾਲ ਬਾਅਦ 1 ਲੱਖ ਕਰੋੜ ਦਾ ਇਜ਼ਾਫਾ ਹੁੰਦਾ ਸੀ ਇਹਨਾਂ ਪਿਓ ਦੇ ਪੁੱਤਾਂ ਨੇ ਜਿਹੜੇ ਕਹਿੰਦੇ ਸੀ ਅਸੀਂ ਇਮਾਨਦਾਰ ਕੱਟੜ ਇਮਾਨਦਾਰਾਂ ਦੀ ਪਾਰਟੀ ਆ ਇਹਨਾਂ ਨੇ ਪਿਛਲੇ 3 ਸਾਲਾਂ ਚ 1 ਲੱਖ ਕਰੋੜ ਦਾ ਕਰਜ਼ਾ ਚੜਿਆ ਮਤਲਬ ਜਿਹੜਾ 1 ਲੱਖ ਕਰੋੜ 10 ਸਾਲ ਚ ਵੱਧਦਾ ਸੀ ਕਰਜ਼ਾ ਉਹਨਾਂ ਨੇ ਪਿਛਲੇ 3 ਸਾਲਾਂ ਵਿੱਚ 1 ਲੱਖ ਕਰੋੜ ਦਾ ਕਰਜ਼ਾ ਚੜ੍ਹ ਲਿਆ। ਔਰ ਯਾਦ ਹੋਗਾ اچھی طرح ਕੇਜੀਵਾਲ ਕੀ ਕੰਦਾ ਸੀਗਾ ਜਦੋਂ ਗਾਰੰਟੀਆਂ ਦੇਣੀਆਂ ਸੀ ਇਲੈਕਸ਼ਨ ਤੋਂ ਪਹਿਲਾਂ ਅ ਉਹਨਾਂ ਨੇ ਪੁੱਛਿਆ ਪੱਤਰਕਾਰਾਂ ਨੇ ਕਿ ਪੈਸੇ ਕਿਤੋਂ ਕੱਢ ਕੇ ਲਿਆਉਂਗੇ 1000 ਰੁਪਿਆ ਬਿਜਲੀ ਮੁਫਤ ਫਲਾਣਾ ਧਮਕਾਣਾ ਕਹਿੰਦਾ ਇੱਕ ਤੋਂ 20 ਹਜ਼ਾਰ ਕਰੋੜ ਕੀ ਗੈਰਕਾਨੂੰਨੀ ਮਾਈਨਿੰਗ ਹੁੰਦੀ ਪੰਜਾਬ ਨੇ ਉਸਕੋ ਮੈਂ ਬੰਦ ਕਰੂੰਗਾ ਔਰ ਹਰ ਸਾਲ 20 ਹਜ਼ਾਰ ਕਰੋੜ ਦਾ ਉਸਕਾ ਢਾਲੂੰਗਾ 34 ਹਜ਼ਾਰ ਕਰੋੜ ਕਹਿੰਦਾ ਕਿ ਬਜਟ ਵਿੱਚ ਟੋਰੀ ਹੁੰਦੀ ਹਾਲਾਂਕਿ ਉਹ ਬਿਲਕੁਲ ਇੱਕ ਕਟਿਆ ਝੂਠ ਸੀ ਕਿ ਜਿਹੜੀ ਵਾਦਾ ਇਹਨੂੰ ਪਤਾ ਹੋਇਆ ਆ ਅਫਸਰ ਆਪ 75% ਤਾਂ ਸਾਡੇ ਪੰਜਾਬ ਦਾ ਬਜਟ ਕਮਿਟਿਡ ਐਕਸਪੈਂਡੀਚਰ ਹੈ ਮਤਲਬ ਸੈਲਰੀਜ਼ ਪੈਨਸ਼ਨਾਂ ਵਿਆਜ ਦੀ ਅਦਾਇਗੀ ਹੋਰ ਜਿਹੜੇ ਕਰਜ਼ੇ ਲੈ ਕੇ ਨੇ ਉਹਦੀ ਅਦਾਇਗੀ ਮੁਫਤ ਬਿਜਲੀ ਦੀ ਸਬਸਿਡੀ ਐਟ ਸੇਟਰਾ ਐਟ ਸੇਟਰਾ ਮਤਲਬ 75% ਕਮਿਟਿਡ ਐਕਸਪੈਂਡੀਚਰ ਆ ਪਰ ਚਲੋ ਝੂਠ ਬੋਲਤਾ ਹੁਣੇ ਕਿ ਮੈਂ ਬਜਟ ਵਿੱਚ ਹੋ ਰਹੇ ਭ੍ਰਿਸ਼ਟਾਚਾਰ ਤੇ ਪੈਸੇ ਬਚਾ ਕੇ 34000 ਕਰੋੜ ਹਰ ਸਾਲ ਜਮਾ ਕਰਾਇਆ ਮਤਲਬ 50000 ਕਰੋੜ ਰੁਪਏ ਦਾ ਭਾਪ ਸੀਗਾ ਕਿ ਹਰ ਸਾਲ ਜਮਾ ਕਰਾਉਂਗਾ ਜਮਾ ਤਾਂ ਕੀ ਕਰਾਉਣਾ ਸੀਗਾ ਜੇ ਕਰਾਇਆ ਹੁੰਦਾ ਤਾਂ 1.5 ਲੱਖ ਕਰੋੜ ਰੁਪਏ ਸਾਡੇ ਕੋਲ ਸਰਪਲਸ ਹੋਣਾ ਸੀਗਾ ਪਰ ਉਲਟਾ 3 ਸਾਲਾਂ ਵਿੱਚ ਕਰਜ਼ਾ ਚੜਿਆ ਇਹ ਇਹਨਾਂ ਦਾ ਇੱਕ ਵੱਡਾ ਚੂਹੜਾ ਇਸ ਬਜਟ ਵਿੱਚ ਫੜਿਆ ਗਿਆ ਅਗਿਆਓ ਤੁਸੀਂ ਖੇਤੀ ਸਭ ਤੋਂ ਇੰਪੋਰਟੈਂਟ ਕੀਤਾ ਪੰਜਾਬ ਦੇ ਲੋਕਾਂ ਦਾ ਖੇਤੀ ਪ੍ਰਧਾਨ ਸੂਬਾ ਇਸ ਬਜਟ ਵਿੱਚ ਕੀ ਖੇਤੀ ਦੀ ਅਲੋਕੇਸ਼ਨ ਕਿੰਨੀ ਰੱਖੀ ਆ ਜਿਹੜਾ ਖੇਤੀ ਵਾਸਤੇ 1.14 ਹਜ਼ਾਰ ਕਰੋੜ ਰੁਪਏ ਅਗਰ ਆਪਾਂ ਇਹਨੂੰ ਪਰਸੈਂਟੇਜ ਵਾਈਜ਼ ਦੇਖਾਂਗੇ ਤਾਂ ਇਹ ਲੱਗਦਾ ਜਿਵੇਂ 6% ਬਜਟ ਦਾ ਜਿਹੜਾ ਖੇਤੀ ਨੂੰ ਦਿੱਤਾ ਬਹੁਤ ਘੱਟ ਮੈਸੇਜ ਦੇਖਿਆ ਜਾਊਗਾ ਪਰ ਜੇ ਇਹ ਸਹੀ ਕੋ ਕਰੋਂਗੇ ਤਾਂ ਜਿਹੜਾ 10 ਹਜ਼ਾਰ ਕਰੋੜ ਰੁਪਏ ਦੀ ਬਿਜਲੀ ਟਿਊਬਵੈਲਸ ਨੂੰ ਮੁਫਤ ਚੱਲੀ ਆ ਪਿਛਲੇ ਕਾਫੀ ਹੱਸੇ ਤੋਂ ਉਹ ਜਦੋਂ ਇਸ ਪੀਐਸਪੀਸੀਐਲ ਨੂੰ ਆਪਾਂ ਕੱਢ ਦਿਆਂਗੇ ਤਾਂ ਪਿੱਛੇ ਪੱਛਦਾ 4500 ਕਰੋੜ ਰੁਪਏ ਖੇਤੀ ਦੇ ਵਾਸਤੇ ਸਾਰੇ ਪੰਜਾਬ ਦੇ ਮਤਲਬ ਅਸੀਂ ਕrops ਡਾਈਵਰਸੀਫਿਕੇਸ਼ਨ ਕਿਉਂ ਕਰਨੇ ਨੇ ਦੇ ਫਸਲੀ ਚੱਕਰ ਤੋਂ ਬਾਹਰ ਕਿੱਦਾਂ ਕੱਢਣਾ ਵਾ ਨਵੇਂ ਬੀਜ ਕਿੱਦਾਂ ਤਿਆਰ ਕਰਨੇ ਨੇ ਰਿਸਰਚ ਕਿੱਦਾਂ ਕਰਨੀ ਆ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੂੰ ਕਿੱਦਾਂ ਸਸਟੇਨ ਕਰਨਾ ਸਿਰਫ 4500 ਕਰੋੜ ਰੁਪਏ ਇਹ ਸ਼ਾਇਦ 2.5 ਲੱਖ ਕਰੋੜ ਰੁਪਏ ਦਾ 2% ਤੋਂ ਵੀ ਘੱਟ ਬਜਟ ਹੁੰਦਾ ਇਹਦੇ ਮੁਕਾਬਲੇ ਤੇ ਪੁਲਿਸ ਅਲੋਕੇਸ਼ਨ ਜਿਹੜਾ ਪੁਲਿਸ ਡਿਪਾਰਟਮੈਂਟ ਦੁੱਤਾ 11.5 ਹਜ਼ਾਰ ਕਰੋੜ ਰੁਪਏ ਮੰਗੋ ਅਸੀਂ ਪੁਲਿਸ ਸਟੇਪ ਬਣਾ ਰਿਹਾ ਆਪਣੀ ਪੁਲਿਸ ਨੂੰ ਉਹਨੂੰ ਏਮਪਾਵਰ ਕਰ ਰਹੇ ਆ ਉਹਨਾਂ ਪੂਰੀ ਖੁੱਲੀ ਛੁੱਟੀ ਦੇ ਦੇ ਕੇ ਕੁੱਟ ਦੇ ਉਹ ਕੱਗਲ ਨੂੰ ਬਾਠ ਨੂੰ ਕੋਈ ਪ੍ਰਵਾਹ ਨਹੀਂ ਤੁਹਾਡੇ ਨਾਲ ਖੜਿਆ ਖਦੇੜ ਦੇ ਉਹ ਬੁਲਡੋਜ਼ਰ ਨਾਲ ਸਾਰੇ ਕਿਸਾਨਾਂ ਦੇ ਜਿਹੜੇ ਹੈਗੇ ਨੇ ਧਰਨੇ ਤੇ ਮੋਰਚੇ ਅਸੀਂ ਤੁਹਾਡੇ ਨਾਲ ਖੜਿਆ ਇਹ ਪੁਲਿਸ ਤੇ ਜੋ ਇੰਡੀਕੇਟ ਕਰਦੀ ਏਡੀ ਵੱਡੀ ਬਜਟਰੀ ਅਲੋਕੇਸ਼ਨ ਆਲਮੋਸਟ ਐਗਰੀਕਲਚਰ ਸੈਕਟਰ ਜਿੰਨੀ ਜਿਹੜੀ ਪੁਲਿਸ ਨੂੰ ਅਲੋਕੇਸ਼ਨ ਦਿੱਤੀ ਹੈ ਅਕੇ ਤੁਸੀਂ ਆਓ ਇੱਕ ਬਹੁਤ ਵੱਡਾ ਝੂਠ ਬੋਲਿਆ ਗਿਆ ਪਿਛਲੇ ਦਿਨਾਂ ਵਿੱਚ ਭਗਵਾਨ ਜੀ ਨੇ ਗਿੱਜੜਵਾਹ ਦੀ ਇਲੈਕਸ਼ਨ ਜਿੰਨੀ ਚੋਂ ਤੋਂ ਪਹਿਲਾਂ ਮਗਰ ਲਿਆ ਨੇ ਕੁਛ ਨਹੀਂ ਕੀਤਾ ਅਸੀਂ ਪੰਜਾਬ ਦੇ ਵਿੱਚ ਇੱਕ ਨਵਾਂ ਨਵੀਂ ਨਹਿਰ ਬਣਾਉਣ ਜਾ ਰਹੇ ਹਾਂ ਮਾਲਵਾ ਕਨਾਲ ਉਹਦਾ ਨਾਮ ਰੱਖਤਾ ਨਹੀਂ ਪੱਤਰ ਰੱਖਤਾ ਕਿਉਂਕਿ ਵੋਟਾਂ ਲੈਣੀਆਂ ਸੀਗੀਆਂ ਲੇਕਿਨ ਇਸ ਬਜਟ ਵਿੱਚ ਮੇਰੇ ਵੀਰੋ ਬੇਣੋ ਤੇ ਬਜ਼ੁਰਗੋ ਇੱਕ ਨਵੇਂ ਪਾਸ ਪੈਸੇ ਦੀ ਅਲੋਕੇਸ਼ਨ ਬਜਟ ਵਿੱਚ ਨਹੀਂ ਹੈ ਮਾਲਵਾ ਕਨਾਲ ਵਾਸਤੇ ਕਿਵੇਂ ਬਣੂ ਮਾਲਵਾ ਕਨਾਲ ਅਕਸਰ ਇੱਕ ਪੰਜਾਬ ਵਿੱਚ ਨਵੀਂ ਨਹਿਰ ਬਣਾਉਣ ਵਾਸਤੇ ਹਰੀਕੇ ਤੋਂ ਪਾਣੀ ਕੱਢ ਕੇ ਤੇ ਟੇਲ ਐਂਡਾਂ ਤੇ ਮਾਲਵੇ ਦੇ ਵਿੱਚ ਲੰਬੀ ਤੇ ਗਿੱਦੜਵਾਹ ਕਿੰਦਾ ਸੀ ਪਚਾਉਣਾ ਵਾ ਕਟੋਗਾ 4-5 ਹਜ਼ਾਰ ਕਰੋੜ ਰੁਪਏ ਇਸ ਬਜਟ ਵਿੱਚ ਰੱਖਣਾ ਚਾਹੀਦਾ ਸੀਗਾ ਪੈਸਾ ਕਿੰਨਾ ਰੱਖਿਆ ਮਾਲਵਾ ਮਹਿਰਵਾਸ ਤੇ ਜ਼ੀਰੋ ਅਗੇ ਆਓ ਤੁਸੀਂ 올ਡ ਪੈਨਸ਼ਨ ਸਕੀਮ ਇਹਨਾਂ ਨੇ ਨਾ 2022 ਦੇ ਨਵੰਬਰ ਚ ਹਿਮਾਚਲ ਪ੍ਰਦੇਸ਼ ਦੀ ਇਲੈਕਸ਼ਨ ਸੀਗੀ ਉੱਥੇ ਇਲੈਕਸ਼ਨ ਜਿੱਤਣ ਵਾਸਤੇ ਵੋਟਾਂ ਲੈਣਾਂ ਅਸਤੇ ਇਹਨਾਂ ਨੇ ਕਿਹਾ ਜੀ ਅਸੀਂ ਜਿਹੜੀ 2004 ਵਿੱਚ 올ਡ ਪੈਨਸ਼ਨ ਸਕੀਮ ਬੰਦ ਹੋਈ ਸੀ ਅਸੀਂ ਉਹਨੂੰ ਤੁਰੰਤ ਚਾਲੂ ਕਰਦੇ ਪੰਜਾਬ ਚ ਉਹ ਕਹਿੰਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤੀ ਹੈ ਉਹ ਨੋਟੀਫਿਕੇਸ਼ਨ ਸਾਰੀ ਦੁਨੀਆ ਨੇ ਸੋਸ਼ਲ ਮੀਡੀਆ ਤੇ ਦੇਖੀ ਆ ਲੇਕਿਨ ਪਿਛਲੇ ਲਾਲੋ ਤੁਸੀਂ ਉਹੀ 2.5 ਸਾਲ ਤੋਂ ਜਾਂ 2 ਸਾਲ ਤੋਂ 올ਡ ਪੈਨਸ਼ਨ ਸਕੀਮ ਤੋਂ ਮੁਨਕਰ ਹੋ ਗਏ ਇਸ ਬਜਟ ਵਿੱਚ 올ਡ ਪੈਨਸ਼ਨ ਸਕੀਮ ਦਾ ਕੋਈ ਜ਼ਿਕਰ ਨਹੀਂ ਆ ਗਿਆ ਜੋ ਸਾਡੇ EMPLOYEES ਨੇ ਲਗਭਗ 4 ਲੱਖ ਕਰੋੜ ਮੌਜੂਦਾ EMPLOYEES ਆ ਔਰ ਸ਼ਾਇਦ ਕੁਝ ਲੱਖ ਸੌਰੀ 4 ਲੱਖ EMPLOYEES ਨੇ ਇਸ ਵੇਲੇ ਜਿਹੜੇ ਮੌਕੇ ਤੇ ਕੰਮ ਕਰ ਰਹੇ ਨੇ ਤੇ ਕੁਝ ਲੱਖ 1.5 2.5 ਲੱਖ 3 ਲੱਖ ਪੈਨਸ਼ਨਰਸ ਪੁਰਾਣੇ EMPLOYEES ਵੀ ਜਿਹੜੇ ਰਿਟਾਇਰ ਹੋ ਚੁੱਕੇ ਨੇ ਉਹਨਾਂ ਵਾਸਤੇ ਕੋਈ ਸਹੂਲਤ ਨਹੀਂ ਜਿਹੜੇ DA ਦੀ ਕਿਸ਼ਤਾਂ ਬੰਦ ਪਈਆਂ ਨੇ PE ਦੀਆਂ ਕਿਸ਼ਤਾਂ ਬੰਦ ਪਈਆਂ ਨੇ 7ਵੇਂ PAY COMMISSION ਦੇ EARRIERS ਪਿਛਲੇ 7-8 ਸਾਲ ਤੋਂ ਬੰਦ ਪਏ ਨੇ ਇਹਨਾਂ ਨੇ ਵਾਅਦਾ ਕੀਤਾ ਸੀਗਾ ਕਿ ਅਸੀਂ EMPLOYEES ਨੂੰ ਉਹਨਾਂ ਦਾ ਬਣਦਾ ਇੱਕ ਇੱਕ ਪੈਸਾ ਦੇਵਾਂਗੇ ਲੇਕਿਨ EMPLOYEES ਵਾਸਤੇ ਇਸ ਬਜਟ ਦੇ ਵਿੱਚ ਨਾ ਮਾਤਰ ਨਹੀਂ ਜ਼ੀਰੋ ਅਲੋਕੇਸ਼ਨ ਹੈ ਅੱਗੇ ਆਓ ਤੁਸੀਂ ਕਹਿੰਦੇ ਜੀ ਅਸੀਂ ਰੰਗਲਾ ਪੰਜਾਬ ਬਣੋ ਰੰਗਲਾ ਤੇ ਪੈਸੇ ਕਿੰਨੇ ਰੱਖੇ ਰੰਗਲਾ ਪੰਜਾਬ ਬਣਾਉਣ ਵਾਸਤੇ 585 ਕਰੋੜ ਰੁਪਏ ਔਰ ਇਹ ਸਾਰੇ ਹਲਕਾ ਜਿਹੜੇ ਹਲਕਾਏ ਹੋਏ ਇਨਚਾਰਜ ਆ ਐਮਐਲਏ ਨੂੰ ਨਹੀਂ ਦੇਣਗੇ ਜਿੱਥੇ ਜਿੱਥੇ ਇਹਨਾਂ ਦੇ ਐਮਐਲਏ ਨੇ ਉੱਥੇ ਹਲਕਾਏ ਹੋਏ ਇਨਚਾਰਜ ਨੂੰ ਕਹਿੰਦੇ ਕਲਬਾਂ ਨੂੰ ਦੇ ਦਿਓ ਲੋਕਾਂ ਨੂੰ ਕਰਪਟ ਬਣਾਉਣ ਵਾਸਤੇ ਛੋਟੇ-ਮੋਟੇ ਖਰਚੇ ਕਿਤੇ ਤੁਸੀਂ ਲੈਣੇ ਆ ਉਹ ਦਿਓ ਉਹਨੂੰ 585 ਕਰੋੜ ਦੇ ਕੇ ਪੰਜਾਬ ਦੇ ਬਜਟ ਵਿੱਚ ਕਰੇ ਰੰਗਲਾ ਪੰਜਾਬ ਮਤਲਬ ਫਿਰ 2.5 ਲੱਖ ਕਰੋੜ ਰੁਪਏ ਦੇ ਬਜਟ ਦੇ ਤਾਂ ਰੋੜ ਹੀ ਨਾ ਕਿਸੇ ਨੇ ਮੈਸੇਜ ਭੇਜਿਆ ਵੀ 2.5 ਲੱਖ ਕਰੋੜ ਰੁਪਏ ਦੇ ਬਜਟ ਦੀ ਲੋੜ ਹੀ ਨਹੀਂ ਸੀ ਜੇ 585 ਕਰੋੜ ਨਾਲ ਹੀ ਰੰਗਲਾ ਪੰਜਾਬ ਬਣ ਜਾਦਾ ਸੋ ਦੋਸਤੋ ਗੱਲ ਨਹੀਂ ਇਹ ਆ ਕਿ ਇਹ ਜੋ ਜੋ ਗੱਲਾਂ ਦਿੱਲੀ ਵਿੱਚ ਕਹਦੇ ਨੇ ਕਿ ਬੀਜੇਪੀ ਅਤਿਆਚਾਰ ਕਰਦੀ ਜਾਏ ਈਡੀ ਦੇ ਸੀਬੀਆ ਨਹੀਂ ਉਧਰੋਂ ਜ਼ਿਆਦਾ ਅਤਿਆਚਾਰ ਆਪਣੇ ਬਰੂਧੀਆਂ ਦੇ ਰਾਹੀਂ ਪੁਲਿਸ ਵਿਜੀਲੈਂਸ ਤੇ ਹੁਣ ਸਪੀਕਰ ਆਣੀ ਕੀਤਾ ਇਹਨਾਂ ਨੇ ਪੰਜਾਬ ਦੇ ਉੱਥੇ ਕਹਿੰਦੇ ਅਸੀਂ ਸਾਰਾ ਮੋਦੀ ਨੇ মিডিਆ ਬਣਾ ਲਿਆ ਕੈਪਚਰ ਕਰ ਲਿਆ ਗੋਦੀ মিডিਆ ਬਣਾ ਲਿਆ ਹੈ ਅੱਜ ਪੰਜਾਬ ਦੇ ਵਿੱਚ ਕੋਈ ਮੇਨਸਟ੍ਰੀਮ মিডিਆ ਆਜ਼ਾਦ ਨਹੀਂਗਾ ਕੇजरीवाल ਮੈਂ ਵਿਧਾਨ ਸਭਾ ਤੋਂ ਬਾਹਰ ਨਿਕਲ ਕੇ ਜਦੋਂ ਪੂਰੇ মিডিਆ ਨੂੰ ਐਡਰੈਸ ਕਰਦਾ ਕੁਝ ਚੈਨਲ ਜੇ ਮੈਂ ਇਹਨਾਂ ਦਾ ਨਾਮ ਨਹੀਂ ਲੈਣਾ ਚਾਹੁੰਦਾ ਵੀ ਚਿੱਟਦੇ ਬੜੇ ਨੇ ਚਲਦੇ ਹੋਏ ਮਤਲਬ ਪ੍ਰਤਾਪ ਸਿੰਘ ਬਾਜਵਾ ਬੋਲ ਰਹੇ ਉਹਨੂੰ ਲਾਈਵ ਦਿਖਾ ਰਹੇ ਨੇ ਟੈਲੀਵਿਜ਼ਨ ਤੇ ਜਦੋਂ ਉਹ ਖੈਰੇ ਨੇ ਐਂਟਰੀ ਕੀਤੀ ਨਾਲ ਹੀ ਲਾਈਵ ਕੱਟ ਔਰ ਸਾਰੇ ਮਾਈਕ ਚੱਕ ਕੇ ਉਥੋਂ ਭੱਜ ਜਾਂਦੇ ਨੇ ਸਾਰਾ ਮੇਨਸਟ੍ਰੀਮ মিডিਆ केजरीवाल ਤੇ ਭਗਵੰਤ ਮਾਨ ਨੇ ਇੱਥੇ ਇਹਨੂੰ ਕੈਪਚਰ ਕੀਤਾ ਹੋਇਆ ਵਾ ਔਰ ਹੁਣ ਕੀ ਕਹਿੰਦੇ ਕੱਲ੍ਹ ਨਾ ਸੋਮਰੈਸ ਪਰਸੋਂ ਮੈਨੂੰ ਉਸ ਮਨੀਸ਼ 소ਡਿਆ ਕਹਿੰਦਾ ਰਾਕਟ ਦੀ ਸਪੀਡ ਸੇ ਹਮ ਪੰਜਾਬ ਨੂੰ ਅੱਗੇ ਲੈ ਕੇ ਜਾਣਗੇ ਰਾਕਟ ਦੀ ਸਪੀਡ ਨਾਲ ਗੁੱਟ ਝੂਠ ਕਿਦਾ ਬੋਲਦੇ ਨੇ ਜਿਹੜੇ ਬੰਦੇ ਉੱਥੋਂ ਲੋਕਾਂ ਨੇ ਰਿਜੈਕਟ ਕਰਦੇ ਨੇ ਦਿੱਲੀ ਤੋਂ ਆਪਣੀਆਂ ਸੀਟਾਂ ਦੇ ਵਿਚਾਸੇ ਤੇ ਸੋਡਿਆ ਸਤਿੰਦਰ ਜੈਨ ਕੇਜਰੀਵਾਲ ਸੌਰਵ ਭਾਰਦवाज ਆਪਣੀਆਂ ਐਮਐਲਏ ਦੀਆਂ ਸੀਟਾਂ ਹਾਰ ਗਏ ਨੇ ਉਹ ਹੁਣ ਪੰਜਾਬ ਨੂੰ ਆਣ ਕੇ ਰਾਕਟ ਦੀ ਸਪੀਡ ਤੇ ਅੱਗੇ ਲੈ ਕੇ ਜਾਣਗੇ ਜਿਹੜੇ ਦਿੱਲੀ ਦਾ ਮਾਡਲ ਫੇਰ ਹੋ ਗਿਆ ਲੋਕਾਂ ਨੂੰ ਇਹ ਕਹਿੰਦੇ ਸੀ ਹਮ ਕਟੜ ਇਮਾਨਦਾਰ ਹੈ ਅਬ ਦਿੱਲੀ ਕੇ ਲੋਕੋ ਕੀ ਕੇਜਰੀਵਾਲ ਕੋ ਦੁਬਾਰਾ ਮੁੱਖ ਮੰਤਰੀ ਕੀ ਕੁਰਸੀ ਤੇ ਬਿਠਾਏਗੇ ਉਹਨਾਂ ਨੇ ਕੱਢ ਕੇ ਬਾਹਰ ਮਾਰਿਆ ਕਿ ਤੂੰ ਕਟੜੇ ਵਾਮਦਾਰ ਨਹੀਂ ਤੂੰ ਕਟੜੇ ਬੇਈਮਾਨ ਹੈ ਹੁਣ ਸਾਡੇ ਉੱਤੇ ਇਹ ਬੰਦੇ ਰਾਜ ਕਰਨਗੇ ਔਰ ਸਾਡਾ ਪਿਛਲੇ ਦਿਨਾਂ ਵਿੱਚ ਇੱਕ ਹੋਮ ਸੈਕਟਰੀ ਪੋਸਿਬਲੀ ਇੱਕ acha maandar hom secretary ਦਾ ਨਾਮ ਲੈਣਾ ਫਿਰ ਛੇੜਨਗੇ ਉਹਨੂੰ ਤੁਰੰਤ ਬਦਲ ਕੇ ਉਹਦੇ ਚਾਰੇ ਮੈਂਚਮੇ ਵਾਪਸ ਲੈ ਕੇ ਉਹਨੂੰ ਕਹਿੰਦੇ ਰਿਪੋਰਟ ਬੈਕ ਟੂ ਪਰਸਨਲ ਡਿਪਾਰਟਮੈਂਟ ਚੀਫ ਵਿਜੀਲੈਂਸ ਡਾਇਰੈਕਟਰ ਇੱਕ IPS ਅਫਸਰ ਲਾਇਆ 15 ਦਿਨ ਉਸ ਨਗੇਸ਼ਵਰ ਰੋਲ 15 ਦਿਨਾਂ ਦੇ ਵਿੱਚ ਇੱਕ ਚੀਫ ਵਿਜੀਲੈਂਸ ਡਾਇਰੈਕਟਰ ਨੂੰ ਕਿਉਂ ਬਦਲਿਆ ਗਿਆ ਵਾ ਹੋਮ ਸੈਕਟਰੀ ਵੀ ਬਦਲਦਾ ਤੇ ਚੀਫ ਕਾਰਕਟਰ ਵਿਜੀਲੈਂਸ ਵੀ ਬਦਲਦਾ ਇਹਦਾ ਮਤਲਬ ਬਾਲ ਵਿੱਚ ਕੁਝ ਕਾਲਾ ਜਿਹਾ ਕੇਜਰੀਵਾਲ ਦੇ ਜਿਹੜੇ ਗਲੀਆਂੋਂ ਬੈਠੇ ਨੇ ਆ ਕੇ ਵੈੱਬ ਪਰ ਕੇ ਆਦਮੀ ਔਰ ਹੁਣ ਸਸੋਲੀਆ ਵਗੈਰਾ ਇਟਸੈਟਰਾ ਜਿਹੜੇ ਰਿਮੋਟ ਕੰਟਰੋਲ ਨਾਲ ਗਲੀਆਂੋਂ ਚਲਾ ਰਹੇ ਨੇ ਉਹਨਾਂ ਦੀ ਕੋਈ ਇਸ ਤਰ੍ਹਾਂ ਦੀ ਹਦੈਤ ਹੋਵੇਗੀ ਕਿਸੇ ਦੇ ਖਿਲਾਫ ਕੋਈ ਬਹੁਤ ਝੂਠਾ ਮਕਦਮਾ ਘੜਨਾ ਹੋਊਗਾ ਜਾਂ ਕਿਸੇ ਨਾਲ ਬਦਲਾ ਖੋਰੀ ਕੱਢਣੀ ਹੋਊਗੀ ਹੋਮ ਸੈਕਟਰੀ ਨੇ ਜਿਹੜਾ ਜਵਾਬ ਦਿੱਤਾ ਚੀਫ ਕਾਰਕਟਰ ਵਿਜੀਲੈਂਸ ਨੇ ਜਵਾਬ ਦਿੱਤਾ ਦੋਨੋਂ ਬਦਲ ਕੇ ਰੱਖ ਦਿੱਤੇ ਨੇ ਅੱਜ ਪੰਜਾਬ ਦੇ ਵਿੱਚ ਗੈਰ ਪੰਜਾਬੀਆਂ ਦਾ ਰਾਜ ਆ ਮੇਰੇ ਵੀਰੋ ਪੰਜਾਬ ਦੇ ਵਿੱਚ ਡੀਜੀਪੀ ਗੈਰ ਪੰਜਾਬੀ ਆ ਚੀਫ ਸੈਕਰੀਟਰੀ ਗੈਰ ਪੰਜਾਬੀ ਆ ਸਾਰੇ ਫਾਈਨੈਂਸ਼ੀਅਲ ਐਡਵਾਈਜ਼ਰਸ ਗੈਰ ਪੰਜਾਬੀ ਆ ਜਿਹੜੇ ਇੰਪੋਰਟੈਂਟ ਪੋਜੀਸ਼ਨਸ ਪਹਿਲਾਂ ਪਹਿਲਾਂ ਇਹਨਾਂ ਨੇ ਸਕੂਲ এডਿਕੇਸ਼ਨ ਬੋਰਡ ਦੀ ਜਿਹੜਾ ਚੇਅਰਪਰਸਨ ਆਈ ਸੀ ਉਹ ਦਿੱਲੀੋਂ ਵੀ ਭੇਜਿਆ ਸੀਗੀ ਅ ਸ਼ਾਇਦ ਵਾਪਾ ਫਰੀਦ ਯੂਨੀਵਰਸਿਟੀ ਦਾ ਜਿਹੜਾ ਵਾਈਸ ਚਾਂਸਲਰ ਆ ਉਹ ਦਿੱਲੀੋਂ ਭੇਜਿਆ ਸੀਗਾ ਬਹੁਤੀਆਂ ਯੂਨੀਵਰਸਟੀਆਂ ਦੇ ਤਾਂ ਵਾਈਸ ਚਾਂਸਲਰ ਹੋਈ ਹੀ ਨਹੀਂ ਗਏ ਪੰਜਾਬੀ ਯੂਨੀਵਰਸਿਟੀ ਪਟਿਆਲਾ ਸਭ ਤੋਂ ਪ੍ਰੀਮੀਅਰ ਸਾਡੀ ਯੂਨੀਵਰਸਿਟੀ ਉੱਥੇ ਵਾਈ ਇਸ ਤਰ੍ਹਾਂ ਕਰਕੇ ਉਹ ਆਪਣਾ ਰਾਜ ਤੱਕੇ ਨਾਲ ਪੰਜਾਬ ਦੇ ਲੋਕਾਂ ਦੇ ਉੱਤੇ ਥੋਪ ਰਹੇ ਨੇ ਮੈਂ ਗੱਲ ਕਰਨੀ ਸੀ ਵਿਧਾਨ ਸਭਾ ਵਿੱਚ ਜਿਹੜਾ 2023 ਜਨਵਰੀ ਦਾ ਮੈਂ ਇੱਕ ਬਿਲ ਪ੍ਰਾਈਵੇਟ ਮੈਂਬਰ ਬਿਲ ਕਿ ਕੁਲਤਾਰ ਸੰਧਵਾ ਨੂੰ ਸਾਹਮਣੇ ਮਿਲ ਕੇ ਉੱਥੇ ਰੱਖਿਆ ਸੀ ਉਹਦੇ ਵਿੱਚ ਮੈਂ ਮੰਗ ਕਰ ਰਿਹਾ ਵਾਂ ਕਿ ਜਿਵੇਂ ਹਿਮਾਚਲ ਪ੍ਰਦੇਸ਼ ਵਿੱਚ ਲਾਅ ਹੈ ਕਿ ਕੋਈ ਵੀ ਗੈਰ ਹਿਮਾਚਲੀ ਨਾ ਉੱਥੇ ਜ਼ਮੀਨ ਲੈ ਸਕਦਾ ਤੇ ਨਾ ਸ਼ਰਤਾ ਪੂਰੀਆਂ ਕੀਤੇ ਨਾ ਵੋਟਰ ਬਣ ਸਕਦਾ ਨਾ ਸਰਕਾਰੀ ਨੌਕਰੀ ਲੈ ਸਕਦਾ ਹੁਣ ਲੇਟੈਸਟ <strong>ਲॉ</strong> ਬਣਾਇਆ ਬੀਜੇਪੀ ਨੇ ਉੱਤਰਾਖੰਡ ਦੇ ਵਿੱਚ ਔਰ ਉਹਨੂੰ ਕਿਹਾ ਇਤਿਹਾਸਿਕ ਕਾਨੂੰਨ ਬਣਾਇਆ ਹਾਮਨੇ ਉੱਤਰਾਖੰਡ ਮੇ ਕਿ ਕੋਈ ਵੀ ਬਾਹਰ ਕਾ ਆਦਮੀ ਵਹਾਂ ਪਰ ਨਾ ਜ਼ਮੀਨ ਲੈ ਸਕੇਗਾ ਨਾ ਵੋਟਰ ਬਣ ਸਕੇਗਾ ਨਾ ਨੌਕਰੀ ਲੈ ਸਕੇਗਾ ਪੰਜਾਬ ਜਿਹਦੀ ਕੇ ਡਿਲੀਮਿਟੇਸ਼ਨ ਹੋਣ ਜਾ ਰਹੀ ਹੈ ਜਿਹੜੀ ਪਾਰਲੀਮੈਂਟ ਦੀ ਜਿੱਦੇ ਸਾਡੀ ਆਬਾਦੀ ਘਟ ਰਹੀ ਹੈ ਸਾਡੀ ਰਿਪਰੈਜ਼ੈਂਟੇਸ਼ਨ ਉੱਥੇ ਡ੍ਰੌਪ ਹੋ ਰਹੀ ਹੈ ਸਾਊਥ ਇੰਡੀਆ ਦੇ ਚੀਫ ਮਿਨਿਸਟਰ ਐਨਕੇ ਸਟਾਲਰ ਨੇ ਪਿਛਲੇ ਦਿਨਾਂ ਮੀਟਿੰਗ ਰੱਖੀ ਔਰ ਵਰਤਮਾਨ ਵੀ ਉੱਥੇ ਗਿਆ ਸੀਗਾ ਔਰ ਉੱਥੇ ਸਾਨੂੰ ਸਾਨੂੰ ਚਿੰਤਾ ਹੈ ਕਿ ਹਿੰਦੀ ਹਾਰਟਲੈਂਡ ਦਾ ਜਾਦਾ ਸ਼ੇਅਰ ਵੱਧ ਰਿਹਾ ਵਾ ਸੈਂਟਰਲ ਇੰਡੀਆ ਦਾ ਰਾਜਸਥਾਨ ਮੱਧ ਪ੍ਰਦੇਸ਼ ਉੱਤਰ ਪ੍ਰਦੇਸ਼ ਵਿਹਾਰ ਦਾ ਪਾਰਲੀਮੈਂਟ ਚ ਤੇ ਪੰਜਾਬ ਜਾਂ ਜਿਹੜੀ ਘੱਟ ਗਿਣਤੀਆਂ ਸਟੇਟਸ ਨੇ ਜਿਹੜੇ Jammu Kashmir ਆ ਪੰਜਾਬ ਹੈ ਕੇਰਲਾ ਹੈ ਜਾਂ ਸਾਊਥ ਇੰਡੀਆ ਦੇ ਦੂਸਰੇ ਸਟੇਟਸ ਆ ਸਾਡੀ ਰਿਪਰੈਜ਼ੈਂਟੇਸ਼ਨ ਉਸ ਮੁਕਾਬਲੇ ਤੇ ਘੱਟ ਰਹੀ ਆ ਪਾਰਲੀਮੈਂਟ ਦੇ ਵਿੱਚ ਤਾਂ ਇਹ ਬਿੱਲ ਅੱਜ ਬਹੁਤ ਲਾਜਮੀ ਸੀਗਾ ਕਿ ਜੇ ਇਹ ਕਾਨੂੰਨ ਬਣ ਜੇ ਪੰਜਾਬ ਦੇ ਵਿੱਚ ਕਿ ਕੋਈ ਵੀ ਗੈਰ ਪੰਜਾਬੀ ਆਣ ਕੇ ਨਾ ਸਾਡੀ ਨੌਕਰੀ ਲੈ ਸਕਦਾ ਨਾ ਵੋਟਰ ਬਣ ਸਕਦਾ ਨਾ ਜ਼ਮੀਲੇ ਜਾਂ ਤਾਂ ਬਿਨਸ਼ੱਤਾਂ ਪੁਰੀਆਂ ਕਿਤੇ ਤੇ ਸਾਡੀ ਡੈਮੋਗ੍ਰਾਫੀ ਆਬਾਦੀ ਦਾ ਸੰਤੁਲਨ ਸਾਡੀ ਭਾਸ਼ਾ ਸਾਡੀ ਜ਼ੁਬਾਨ ਸਾਡੀ ਪੱਗ ਸਾਡਾ ਸੱਭਿਆਚਾਰ ਸਭ ਕੁਝ ਬਚਾਇਆ ਜਾ ਸਕਦਾ ਸੀਗਾ ਲੇਕਿਨ ਇਹਦੇ ਤੇ ਵੀ ਪਿਛਲੇ 2.5 ਸਾਲ ਤੋਂ ਕੁਲਤਾਰ ਸੰਧਵਾ ਨੇ ਇਹ ਦੱਸੇ ਲੋਕਾਂ ਨੂੰ ਕਿ ਇਹ ਬਿਲ ਨੂੰ ਤੋਂ ਆਪਣੇ ਠੰਡੇ ਬਸਤੇ ਵਿੱਚ ਆਪਣੇ ਦਫ਼ਤਰ ਦੇ ਕਿਸੇ ਫ੍ਰਿਜ ਵਿੱਚ ਕਿਉਂ ਰੱਖਿਆ ਹੋਇਆ ਹੋਇਆ ਕੀ ਤੈਨੂੰ ਕੇਚਰੀਵਾਲ ਨਹੀਂ ਕਰਨ ਦੇ ਰਿਹਾ ਕੀ ਤੈਨੂੰ ਦਿੱਲੀ ਵਾਲੇ ਰੋਕਦੇ ਨੇ ਔਰ ਕੁਝ ਲੋਕ ਕਹਿੰਦੇ ਨੇ ਜੀ ਤੁਹਾਡੇ ਲੀਡਰ ਵੀ ਨਹੀਂ ਮੰਨਦੇ ਮੈਂ ਕਹਿੰਦਾ ਮੇਰੇ ਲੀਡਰ ਦਾ ਮੰਨਣ ਸਾਡੀ ਪਾਰਟੀ ਤੁਸੀਂ ਬੈਲਿਕ ਡਿਸਕਸ ਕਰੋ ਇੱਕ ਵਾਰ ਡਿਸਕਸ਼ਨ ਤੇ ਪਾ ਦਿਓ ਉੱਥੇ ਲੋਕਾਂ ਨੂੰ ਪਤਾ ਲੱਗ ਲੈਣ ਦਿਓ ਕਿ 117 ਐਮਐਲਏ ਜਿਹੜੇ ਪੰਜਾਬ ਦੇ ਨੇ ਉਹ ਹਰ ਐਮਐਲਏ ਦਾ ਇਸ ਬਿੱਲ ਦੇ ਪ੍ਰਤੀ ਮਤਲਬ ਗੈਰ ਪੰਜਾਬੀਆਂ ਦੇ ਉੱਤੇ ਬਿਨਾਂ ਸ਼ਰਤ ਐਂਟਰੀ ਹੋਣ ਤੇ ਪਾਬੰਦੀ ਲਾਉਣ ਵਾਸਤੇ ਸਾਡਾ ਐਮਐਲਏ ਉੱਥੇ ਵਿਧਾਨ ਸਭਾ ਦੇ ਵਿੱਚ ਕੀ ਬੋਲਦਾ ਵਾ ਤੇ ਕੀ ਉਹ ਹੱਕ ਵਿੱਚ ਵੋਟ ਪਾਉਂਦਾ ਜਾਂ ਇਸ ਬਿੱਲ ਦੇ ਵਿਰੋਧ ਵਿੱਚ ਵੋਟ ਪਾਉਂਦਾ ਇਹ ਸਾਰੀਆਂ ਗੱਲਾਂ ਉੱਥੇ ਕਰਨੀਆਂ ਸੀ ਜਾਂ ਔਰ ਅੰਤ ਵਿੱਚ ਮੈਂ ਤਰਹੀ ਗੂੰਗਾ ਮੇਰੇ ਵੀਰੋ ਤੇ ਪਲੀਜ਼ ਟ੍ਰਾਈ ਟੂ ਅੰਡਰਸਟੈਂਡ ਇਹ ਸਰਕਾਰ ਹੁਣ ਪੁਲਿਸ ਦੇ ਸਾਹਦੇ ਚੱਲ ਰਹੀ ਆ ਇਹਨੂੰ ਇਹਨਾਂ ਨੇ ਪੁਲਿਸ ਸਟੇਟ ਬਣਾਤਾ ਵਾ ਇਹਨਾਂ ਨੇ ਜਿਸ ਢੰਗ ਦੇ ਨਾਲ ਕਿਸਾਨਾਂ ਦੇ ਸਮਾਨ ਨੂੰ ਚੋਰੀ ਕੀਤਾ ਟਰਾਲੀਆਂ 3-3 4-4 ਲੱਖ ਦੀਆਂ ਕਿਸਾਨਾਂ ਦੀਆਂ ਅੱਜ ਤੱਕ ਨਹੀਂ ਲੱਭੀਆਂ ਕਿਸਾਨ ਜਿਹਾ ਬੰਦਿਆਂ ਦਾ ਇਲਜ਼ਾਮ ਹੈ ਕਿ ਸਾਡਾ ਹੋਰ ਸਮਾਨ ਸਾਰਾ ਮੋਰਚਾ ਤੁਖਨੌਰੀ ਜੋ ਚੰਗੂ ਤੋਂ ਲਗਭਗ 100 ਕਰੋੜ ਰੁਪਏ ਦੀ ਚੋਰੀ ਆ ਲੇਕਿਨ ਪੰਜਾਬ ਦੇ ਵਿੱਚ ਹੁਣ ਕੋਈ ਇਸ ਬਾਰੇ ਪੁਲਿਸ ਦਾ ਕੋਈ ਐਕਸ਼ਨ ਨਹੀਂਗਾ ਅੱਠ ਪੰਜਾਹਤ ਬੰਦੇ ਆਤੇ ਜਿਵੇਂ ਕਰਨਲ ਦੀ ਕੁੱਟੀ ਦੇ ਉੱਤੇ ਅੱਠ ਪੰਜਾਹਤ ਬੰਦਾ ਸੀਗਾ ਔਰ ਬਲਡੋਜ਼ਰ ਚਲਾਇਆ ਜਾ ਰਿਹਾ ਜਿਹੜਾ ਬੋਲਦਾ ਉਹਦੇ ਤੇ ਬਲਡੋਜ਼ਰ ਆ ਜਿਹੜੇ ਗਰੀਬਾਂ ਦੇ ਘਰ ਢਾ ਰਹੇ ਨੇ ਠੀਕ ਆ ਨਸ਼ੇ ਦੇ ਕਲਾਬ ਸਖਤ ਆ ਸੀ ਸਖਤ ਔਰ ਅਸੀਂ ਚੋਨੇ ਕੇ ਨਸ਼ਾ ਲੇਕਿਨ ਕ੍ਰਿਮੀਨਲ ਜਸਟਿਸ ਸਿਸਟਮ ਤੁਹਾਡੇ ਕੋਲ ਅਵੇਲੇਬਲ ਆ ਤੁਹਾਡੇ ਕੋਲ ਪੁਲਿਸ ਆ ਤੁਹਾਡੇ ਕੋਲ ਸਰਕਾਰੀ ਵਕੀਲਾਂ ਦਾ ਅਮਲਾ ਆ ਤੁਹਾਡੇ ਕੋਲ ਅਦਾਲਤਾਂ ਆ ਜਿਹੜਾ ਆਦਮੀ ਕੋ ਗਲਤ ਕੰਮ ਕਰਦਾ ਚਾਹੇ ਉਹ ਫਾਂਸੀ ਤੇ ਲਟਕਾਓ ਪਰ ਕਿਸੇ ਦਾ ਘਰ ਢਾਉਣ ਵਾਸਤੇ ਤਾਂ ਕੋਈ ਇਜਾਜ਼ਤ ਨਹੀਂ ਨ ਦਿੱਤੀ ਗਈ ਇਹਦਾ ਸੁਪਰੀਮ ਕੋਰਟ ਆਫ ਇੰਡੀਆ ਨੇ ਵੀ ਰੋਕਿਆ ਹੋਇਆ ਆ ਤੁਸੀਂ ਇੱਕ ਜੁਆਇੰਟ ਫੈਮਿਲੀ ਲੈਂਦੀ ਆ 10-15 ਦਾ ਟੱਬਰ ਆ ਉਹਨਾਂ ਚੋਂ ਇੱਕ ਆਦਮੀ ਗਲਤ ਕੰਮ ਕਰਦਾ ਵਾ ਤੁਸੀਂ ਉਹਦਾ ਘਰ ਢਾਹ ਕੇ ਬਾਹਰ ਢਾਹ ਕੇ ਬਾਕੀ 9 ਬੰਦਿਆਂ ਨੂੰ ਸਜ਼ਾ ਦੇਣਾ ਚਾਹੁੰਦੇ ਹੋ ਅੱਜ ਬੰਦਾ ਗੁਨਾਹਗਾਰ ਹੈ ਕਿਸੇ ਅਪੀਲ ਤੇ ਹਾਈ ਕੋਰਟ ਸੁਪਰੀਮ ਕੋਰਟ ਚੋਂ ਉਹ ਬਰੀ ਹੋ ਜਾਂਦਾ ਕੀ ਕੇਜਰੀਵਾਲ ਤੇ ਭਗਵੰਤ ਮਾਨ ਉਸ ਦਾ ਘਰ ਦੁਬਾਰਾ ਪਾਉਣਗੇ ਇਹ ਬੁਲਡੋਜ਼ਰ ਪੋਲਿਟਿਕਸ ਕੀ ਦੀ ਆ ਬੀਜੇਪੀ ਦੀ ਕਾਪੀ ਕੀਤੀ ਹੋਈ ਯੂਪੀ ਦੇ ਵਿੱਚੋਂ ਲਿਆਦੀ ਜਿੱਦਾਂ योगी सरकार गैंगस्टर्स ਉਤੇ ਬਲਡوزر ਚਲਾ ਰਹੀ ਐ ਉਸੇ ਤਰ੍ਹਾਂ ਇਸ ਦੇ ਕੇਂਚਰੀ ਵਾਲੇ ਭਗਵੰਤ ਮਾਨ ਬਲਡوزر ਪੰਜਾਬ ਦੇ ਵਿੱਚ ਚਲਾ ਰਹੇ ਔਰ ਜਿਵੇਂ NSA ਲਈ ਸਾਡੇ ਨੌਜਵਾਨਾਂ ਦੇ ਕਹਤਾ ਨਾ ਉਹ ਮਿਨਿਸਟਰ ਨੇ ਪਾਰਲੀਮੈਂਟ ਕਿ ہماری ਸਰਕਾਰ ਨਹੀਂ ਹੈ ਪੰਜਾਬ ਮੈਂ ਲੇਕਿਨ ਹਮਨੇ ਫਿਰ ਵੀ NSA ਲਗਾ ਕੇ ਪੰਜਾਬ ਦੇ ਨੌਜਵਾਨੋ ਕੋ ਦਿਬਰੂਗੜ੍ਹ ਜੇਲ੍ਹ ਮੈਂ ਭੇਜ ਦਿਆ ਹੈ ਕਿ ਅਬ ਆਪ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰੋ ਇਹਦੀ ਲਾਹਨਤ ਜਿਹੜੀ ਆ ਉਹ ਭਗਵੰਤ ਮਾਨ ਦੇ ਸਿਰ ਤੇ ਇਹਦੇ ਇਹਦਾ ਕੰਨ ਮੋੜ ਕੇ ਉਹਨਾਂ ਨੇ ਕਰਾਈਆ ਔਰ ਜਿਹੜਾ ਹੁਣ ਕਿਸਾਨਾਂ ਦਾ ਅੰਦੋਲਨ ਚ ਕਿਹਾ ਗਿਆ ਇਹ ਵੀ ਬੀਜੇਪੀ ਨੇ ਇਹਨੂੰ ਕਰਾਇਆ ਕਿਉਂਕਿ ਕੇਜਰੀਵਾਲ ਸਸੋਡਿਆ ਸਤਿੰਦਰ ਚੈਨ ਇਹ ਸਾਰੇ ਇਸ ਵਕਤ ਤਾਕੀ ਨੇਤਾ ਨੇ ਇਹਨਾਂ ਤੇ ਸ਼ਰਾਬ ਕੋਟਾਲਾ 1300 ਕਰੋੜ ਰੁਪਏ ਕਲਾਸਰੂਮ ਦੇ ਐਫ ਆਈ ਆਰ ਦੇ ਹੁਕਮ ਹੋ ਚੁੱਕੇ ਨੇ ਇਹ ਡਰਦੇ ਨੇ ਬੀਜੇਪੀ ਤੋਂ ਇਸ ਕਰਕੇ ਬੀਜੇਪੀ ਨੇ ਇਸ਼ਾਰਾ ਕੀਤਾ ਕਿ ਚੱਕੋ ਕਿਸਾਨਾਂ ਨੂੰ ਤੇ ਰਾਹ ਖਾਲੀ ਕਰੋ ਇਹ ਤਾਂ ਰਾਹ ਰੁਕਿਆ ਨਹੀਂ ਸੀ ਰਾਹ ਤਾਂ ਰੁਕਿਆ ਹੀ ਹਰਿਆਣਾ ਸਰਕਾਰ ਨੇ ਸੀ ਆਪਾਂ ਸਭ ਨੂੰ ਹੁਣ ਤੱਕ ਪਤਾ ਲੱਗ ਚੁੱਕਾ ਔਰ ਪਰਸੋ ਹਾਈ ਕੋਰਟ ਵਿੱਚ ਵੀ ਭਗਵੰਤ ਪਾਣ ਦੀ ਸਰਕਾਰ ਨੇ ਮੰਨ ਲਿਆ ਵਾ ਕਿ ਅਸੀਂ ਕਿਸਾਨਾਂ ਦਾ ਮੋਰਚਾ ਇਸ ਕਰਕੇ ਉਠਾਇਆ ਜੋ ਕਿ ਦਿੱਲੀ ਵੱਲੋਂ ਪੁੱਛ ਕਰਨਾ ਚਾਹੁੰਦੇ ਸੀ ਥੈਟ ਇਸ ਭਗਵਾਨ ਤੁਮਨ ਨਹੀਂ ਚਾਹੁੰਦਾ ਕਿ ਪੰਜਾਬ ਦੇ ਕਿਸਾਨ ਆਪਣਾ ਅਧਿਕਾਰ ਮੰਗਣ ਵਾਸਤੇ ਰਾਮਲੀਲਾ ਗਰਾਉਂਡ 'ਤੇ ਜਾ ਕੇ ਬੈਠ ਕੇ ਗੱਲ ਕਰਨ ਸੋ ਮੇਰੇ ਵੀਰੋ ਮੇਰੇ ਕੋਲ ਜਦੋਂ ਹੋਰ ਕੋਈ ਚਾਰਾ ਨਹੀਂਗਾ ਤਾਂ ਮੇਰੇ ਕੋਲ ਤੁਸੀਂ ਬੈਠੇ ਹੋ ਮੇਰੀ ਅਗਰ ਗੱਲਾਂ ਵਾਜਬ ਤੇ ਠੀਕ ਲੱਗਦੀਆਂ ਨੇ ਤੇ ਇਹਨਾਂ ਨੂੰ ਵਰਤਮਾਨ ਤੁਸੀਂ ਸ਼ੇਅਰ ਕਰਨਾ ਔਰ ਹੌਣ ਵਾਲੇ ਦਿਨਾਂ 'ਚ ਜਿਹੜੇ ਕਰੰਟ ਇਸ਼ਿਊਜ਼ ਹੋਣਗੇ ਮੈਂ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਦਾ ਰਹੂੰਗਾ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ